ਜਿਹੜੀ ਨੀਤੀ ਕਿਸਾਨੀ ਨੂੰ ਖਤਮ ਕਰਨ ਵਾਲੀ ਆ, ਜ਼ਮੀਨਾਂ ਹੜੱਪਣ ਵਾਲੀ ਆ, ਫਸਲਾਂ ਰੋਲਣ ਵਾਲੀ ਆ, ਸਰਕਾਰੀ ਅਦਾਰਿਆਂ ਦਾ ਭੋਗ ਪਾਉਣ ਵਾਲੀ ਆ, ਉਹ ਬਰਕਰਾਰ ਆ। ਬਿਜਲੀ ਦਾ ਬਹੁਤ ਵੱਡਾ ਅਦਾਰਾ, ਉਹਦਾ ਲਗਾਤਾਰ ਨਿੱਜੀਕਰਨ ਕੀਤਾ ਜਾ ਰਿਹਾ। ਉਹਦੇ ਵਿੱਚ ਜਿਹੜੀਆਂ ਖਾਲੀ ਅਸਾਮੀਆਂ ਨੇ, ਸਾਰੇ ਦੇਸ਼ ਦੇ ਲੈਵਲ ਦੀ ਮੈਂ ਗੱਲ ਕਰ ਰਿਹਾ ਕਿ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਭਰੀਆਂ ਨਹੀਂ ਜਾ ਰਹੀਆਂ ਰੈਗੂਲਰ ਭਰਤੀ ਰਾਹੀਂ। ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਨਾ, ਉਹਦਾ ਕੰਮ ਬਿਲਕੁਲ ਨਖਿੱਧ ਆ ਬਿਲਕੁਲ ਨਖਿੱਧ।
ਜੀ,
ਉਹ ਸਰਕਾਰ ਆਪਣੀ ਪਿੱਠ ਆਪੇ ਥਾਪੜੀ ਜਾਵੇ, ਜੋ ਮਰਜ਼ੀ ਕਰੀ ਜਾਵੇ। ਜਿਹਦੇ ਕੋਲ ਰਾਜ ਭਾਗ ਹੁੰਦਾ ਫਿਰ ਉਹਦੇ ਕੋਲ ਸਾਰੀ ਮਸ਼ੀਨਰੀ ਆ।
ਜੀ,
ਕਿ ਜੇ ਸਰਕਾਰ ਕਹਿੰਦੀ ਹੈ ਵੀ ਝੋਨਾ ਨਾ ਲਾਓ ਤੇ ਲਾਉਣ ਕੀ ਕਿਸਾਨ?
ਜੀ।
ਕੋਈ ਦੱਸੇ ਨਾ। ਸਰਕਾਰ ਵੀ ਇਹਦੀ ਗਰੰਟੀ ਕਰਦੀ ਆ, ਸਰਕਾਰ ਵੀ ਆਹ ਫਸਲ ਬੀਜੋ ਤੇ ਉਹਦੀ ਤੁਹਾਡੀ ਮੰਡੀਆਂ ਦੇ ਵਿੱਚ ਪੂਰੀ ਕਦਰ ਹੋਏਗੀ।
ਤਰਨਤਾਰਨ ਡੀਸੀ ਦਫ਼ਤਰ ਦੇ ਬਾਹਰ ਅੱਜ ਕਿਸਾਨਾਂ ਦੇ ਵੱਲੋਂ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨਾਂ ਨੇ ਦਿੱਲੀ ਦੇ ਵਿੱਚ ਪ੍ਰੋਟੈਸਟ ਕੀਤਾ ਸੀ ਤਾਂ ਉਸ ਨੂੰ ਲੈ ਕੇ ਅੱਜ ਉਹ ਵਰ੍ਹੇਗੰਢ ਮਨਾਈ ਜਾ ਰਹੀ ਹੈ। ਜੀ ਹਾਂ, ਪਰ ਕਿਸਾਨਾਂ ਦੇ ਮਸਲੇ ਅਤੇ ਕਿਸਾਨਾਂ ਦੀਆਂ ਮੁਸ਼ਕਲਾਂ ਜਿਉਂ ਦੀਆਂ ਤਿਉਂ ਹੀ ਜਿਹੜੀਆਂ ਨੇ ਉਹ ਕਈ ਤਾਂ ਉਸੇ ਤਰ੍ਹਾਂ ਦੇ ਨਾਲ ਖੜੀਆਂ ਹੋਈਆਂ ਨੇ। ਸਾਡੇ ਨਾਲ ਵੱਡੇ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਦੀ ਵਰ੍ਹੇਗੰਢ ਤੇ ਕੀ ਕਹਿਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਸਰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਜ਼ਰੂਰ ਦੱਸਿਓ ਜੀ ਪਹਿਲਾਂ।
ਅੱਜ ਦਾ ਜਿਹੜਾ ਇਹ ਸਾਡਾ ਪ੍ਰੋਗਰਾਮ ਆ, ਇਹ ਸੰਯੁਕਤ ਕਿਸਾਨ ਮੋਰਚਾ ਔਰ ਦੇਸ਼ ਦੀਆਂ ਦਸ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸਾਂਝੇ ਸੱਦੇ ਤੇ ਕੀਤਾ ਜਾ ਰਿਹਾ ਸਾਰੇ ਦੇਸ਼ 'ਚ।
ਜੀ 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 ਜੀ
ਇਹ ਕਿਸਾਨੀ ਅੰਦੋਲਨ ਦੀ ਚੌਥੀ ਵਰ੍ਹੇਗੰਢ ਮੌਕੇ ਜਿਹੜਾ ਕਾਲੇ ਕਾਨੂੰਨ ਜਿਹੜੇ ਖੇਤੀ ਦੇ ਸਬੰਧ 'ਚ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਲਈ ਖਾਸ ਕਰ ਕੇਂਦਰ ਦੀ ਸਰਕਾਰ ਨੇ ਬਣਾਏ ਸੀ, ਉਹ ਤਾਂ ਉਸ ਵਕਤ ਜਿਹੜੇ ਆ ਉਹ ਸਰਕਾਰ ਨੂੰ ਲੋਕਾਂ ਦੇ ਰੋਹ ਅੱਗੇ ਝੁਕਦਿਆਂ
ਜੀ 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 ਜੀ
ਵਾਪਸ ਲੈਣੇ ਪੈ ਗਏ।
ਜੀ
ਪਰ ਜਿਹੜੀ ਨੀਤੀ ਕਿਸਾਨੀ ਨੂੰ ਖਤਮ ਕਰਨ ਵਾਲੀ ਆ, ਜ਼ਮੀਨਾਂ ਹੜੱਪਣ ਵਾਲੀ ਆ, ਫਸਲਾਂ ਰੋਲਣ ਵਾਲੀ ਆ, ਸਰਕਾਰੀ ਅਦਾਰਿਆਂ ਦਾ ਭੋਗ ਪਾਉਣ ਵਾਲੀ ਆ, ਉਹ ਬਰਕਰਾਰ ਆ।
ਜੀ ਜੀ
ਐਮਐਸਪੀ ਦੀ ਗਰੰਟੀ ਦਾ ਮਾਮਲਾ ਉਦੋਂ ਮੰਨਿਆ ਗਿਆ ਸੀ, ਲੇਕਿਨ ਅੱਜ ਅਸੀਂ ਦੇਖਿਆ ਵੀ ਪੰਜਾਬ ਦੇ ਵਿੱਚ ਝੋਨਾ ਮੰਡੀਆਂ ਦੇ ਵਿੱਚ ਕਿਵੇਂ ਰੁਲਿਆ।
ਜੀ ਜੀ
ਇਸ ਕਰਕੇ ਕਿਸਾਨ ਦੀ ਜਿਹੜੀ ਪੁੱਤਾਂ ਵਾਂਗ ਪਾਲੀ ਫਸਲ ਆ, ਉਹ ਮੰਡੀਆਂ 'ਚ ਰੁਲ ਰਹੀ ਆ, ਕਿਸਾਨ ਸੜਕਾਂ 'ਚ ਰੁਲ ਰਹੇ ਆ।
ਜੀ
ਇਹਦੇ ਨਾਲ ਮੈਂ ਗੁਰਪ੍ਰੀਤ ਸਿੰਘ ਗੰਡੀਵਿੰਡ, ਪੀਐਸਈਬੀ EMPLOYEE federation ਏਟਕ ਜਿਹੜੀ ਬਿਜਲੀ ਕਾਮਿਆਂ ਦੀ ਜਥੇਬੰਦੀ, ਉਹਦਾ ਸੂਬੇ ਦਾ ਪ੍ਰਧਾਨ ਆ, ਔਰ ਇਹਦੇ ਨਾਲ ਜਿਹੜੀ ਆ ਕੁੱਲ ਹਿੰਦ ਬਿਜਲੀ ਫੈਡਰੇਸ਼ਨ ਉਹਦਾ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਆ।
ਜੀ।
ਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਰਕਾਰੀ ਅਦਾਰੇ ਨੇ ਉਹ ਵੀ ਖਤਮ ਕਰਨ ਵਾਲੇ ਬੰਨੇ ਨੂੰ ਕੇਂਦਰ ਸਰਕਾਰ ਜਾ ਰਹੀ ਆ।
ਜੀ। ਜੀ।
ਜਿਵੇਂ ਬਿਜਲੀ ਦਾ ਬਹੁਤ ਵੱਡਾ ਅਦਾਰਾ, ਉਹਦਾ ਲਗਾਤਾਰ ਨਿੱਜੀਕਰਨ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਖਾਲੀ ਅਸਾਮੀਆਂ ਨੇ, ਸਾਰੇ ਦੇਸ਼ ਦੇ ਲੈਵਲ ਦੀ ਮੈਂ ਗੱਲ ਕਰ ਰਿਹਾ, ਕਿ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਭਰੀਆਂ ਨਹੀਂ ਜਾ ਰਹੀਆਂ ਰੈਗੂਲਰ ਭਰਤੀ ਰਾਹੀਂ।
ਜੀ।
ਆਊਟਸੋਰਸਿੰਗ ਤੇ ਠੇਕੇ ਤੇ ਜਿਹੜੇ ਲੱਗੇ ਕਾਮੇ ਕੱਚੇ ਜਿਹੜੇ ਆ, ਉਹ ਕਈ ਵਰਿਆਂ ਤੋਂ ਕੱਚੇ ਨੇ, ਉਹਨਾਂ ਨੂੰ ਪੱਕਿਆਂ ਨਹੀਂ ਕੀਤਾ ਜਾ ਰਿਹਾ।
ਜੀ ਜੀ।
ਇਸੇ ਤਰ੍ਹਾਂ ਬਿਜਲੀ ਸੋਧ ਬਿੱਲ ਜਿਹੜਾ ਉਹ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਕੋਲ ਪਿਆ, ਜਿਹੜਾ ਸਮੁੱਚੇ ਪਾਵਰ ਸੈਕਟਰ ਦਾ ਖਾਤਮਾ ਕਰੇਗਾ, ਉਹ ਅਸੀਂ ਮੰਗ ਕਰ ਰਹੇ ਹਾਂ। ਉਹ ਕਿਸਾਨਾਂ ਦੀ ਵੀ ਮੰਗ ਆ ਕਿ ਉਹ ਉੱਥੋਂ ਵਾਪਸ ਲਿਆਂਦਾ ਜਾਵੇ।
ਜੀ। ਜੀ, ਇੱਥੇ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਮਾਨ ਸਰਕਾਰ ਤਾਂ ਹੁਣ ਕਹਿ ਰਹੀ ਆ ਕਿ ਦਸ ਰੁਪਏ ਵੱਧ ਜਿਹੜਾ ਗੰਨੇ ਦੇ ਰੇਟ ਜਿਹੜੇ ਆ ਉਸ ਨਾਲ ਅਸੀਂ ਕਿਸਾਨ ਖੁਸ਼ ਕਰਤੇ, ਉਹ ਅਸੀਂ ਦੇ ਰਹੇ ਹਾਂ। ਕੀ ਕੀ ਇਸ ਤੇ ਕਹਿਣਾ ਚਾਹੋਗੇ ਸਰਕਾਰ ਨੇ ਜਿਹੜੀ ਇਹ?
ਵੇਖੋ ਜੀ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਨਾ, ਉਹਦਾ ਕੰਮ ਬਿਲਕੁਲ ਨਖਿੱਧ ਆ, ਬਿਲਕੁਲ ਨਖਿੱਧ।
ਜੀ। ਜੀ।
ਉਹ ਸਰਕਾਰ ਆਪਣੀ ਪਿੱਠ ਆਪੇ ਥਾਪੜੀ ਜਾਵੇ, ਜੋ ਮਰਜ਼ੀ ਕਰੀ ਜਾਵੇ। ਜਿਹਦੇ ਕੋਲ ਰਾਜ ਭਾਗ ਹੁੰਦਾ ਫਿਰ ਉਹਦੇ ਕੋਲ ਸਾਰੀ ਮਸ਼ੀਨਰੀ ਆ, ਤੇ ਉਹ ਜਿੱਥੇ ਮਰਜ਼ੀ ਖਲੋ ਕੇ ਗੱਲ ਕਵੇ ਤੇ ਉਹਦੀ ਗੱਲ ਜਿਹੜੀ ਆ ਉਹ ਮੈਂ ਸਮਝਦਾ ਵੀ ਹਵਾ 'ਚ ਇੱਕ ਕਿਸਮ ਦੀ ਉਹ ਛਾ ਜਾਂਦੀ ਆ।
ਜੀ। ਜੀ। ਜੀ।
ਲੇਕਿਨ ਜਿਹੜੀ ਗਰਾਊਂਡ ਦੇ ਲੈਵਲ ਤੇ ਨੀਤੀ ਆ, ਅਸੀਂ ਮੈਂ ਕਿਸਾਨ ਦਾ ਪੁੱਤ ਆ, ਮੈਨੂੰ ਪਤਾ ਵੀ ਝੋਨੇ ਦਾ ਕੀ ਹਾਲ ਹੋਇਆ।
ਜੀ। ਜੀ।
ਮੈਨੂੰ ਪਤਾ ਵੀ ਭਗਵੰਤ ਮਾਨ ਸਰਕਾਰ ਨੇ ਪਹਿਲੀ ਅਕਤੂਬਰ ਨੂੰ ਝੋਨੇ ਦੀ ਖਰੀਦ ਦੀ ਜਿਹੜਾ ਐਲਾਨ ਕੀਤਾ ਸੀ, ਤੇ ਕੋਈ ਖਰੀਦ ਏਜੰਸੀਆਂ ਮੰਡੀ 'ਚ ਨਹੀਂ ਆਈਆਂ, ਲਿਫਟਿੰਗ ਕੋਈ ਨਹੀਂ ਹੋਈ, ਬਾਰਦਾਨਾ ਕੋਈ ਨਹੀਂ ਆਇਆ।
ਜੀ।
ਮਹੀਨਾ ਮਹੀਨਾ ਲੋਕ ਰੁਲ ਗਏ ਉੱਥੇ ਹੀ, ਦੀਵਾਲੀ ਲੰਘ ਗਈ ਲੋਕਾਂ ਦੀ, ਤੇ ਉਹ ਲੋਕਾਂ ਨੂੰ ਲੁੱਟਿਆ ਗਿਆ ਐਰਕੀ ਨਮੀ ਦੇ ਨਾਂ ਤੇ।
ਜੀ। ਜੀ।
ਸਰਕਾਰ ਦੀਆਂ ਮਸ਼ੀਨਾਂ ਜਿਹੜੀਆਂ ਇਕਸਾਰ ਨਹੀਂ, ਆੜ੍ਹਤੀਆਂ ਦੀ ਮਸ਼ੀਨ ਕੁਝ ਬੋਲਦੀ ਆ, ਮਾਰਕੀਟ ਦੀ ਮਸ਼ੀਨ ਕੁਝ ਬੋਲਦੀ ਆ। ਇਸ ਕਰਕੇ ਭਗਵੰਤ ਮਾਨ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੀ ਅਸੀਂ ਜ਼ੀਰੋ ਦਿੰਦੇ ਉਹਨੂੰ ਅਸੀਂ।
ਸਰਕਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਝੋਨੇ ਦੀ ਫਸਲ ਜਿਹੜੀ ਹੈ ਨਾ ਬੀਜੀ ਜਾਵੇ, ਪਾਣੀ ਬਚ ਜਾਏਗਾ। ਕੀ ਕਹਿਣਾ ਚਾਹੋਗੇ ਜਿਹੜਾ ਵਾਰ-ਵਾਰ ਝੋਨਾ ਨਾ ਬੀਜਣ ਦੀ ਵੀ ਗੱਲ ਕੀਤੀ ਜਾਂਦੀ ਹੈ?
ਦੇਖੋ, ਇਹ ਗੱਲ ਇੰਜ ਆ ਵੀ ਕਹਿਣ ਨੂੰ ਬਹੁਤ ਕੁਝ ਆ।
ਜੀ ਜੀ।
ਆ ਸਾਡੇ ਲਾਗੇ ਸੇਰੋਂ ਮਿਲ ਚੱਲਦੀ ਸੀ, ਇਸੇ ਰੋਡ ਤੇ ਜੀਰਾ ਮਿਲ ਚੱਲਦੀ ਸੀ, ਥੋੜਾ ਜਿਹਾ ਸਾਈਡ ਤੇ ਜਗਰਾਉਂ ਮਿਲ ਚੱਲਦੀ ਸੀ, ਥੋੜਾ ਜਿਹਾ ਸਾਈਡ ਤੇ ਫਾਜ਼ਿਲਕਾ ਮਿਲ ਚੱਲਦੀ ਸੀ।
ਜੀ। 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 ਜੀ।
ਸਾਰੀਆਂ ਮਿੱਲਾਂ ਸਰਕਾਰੀ ਅਦਾਰੇ ਦੀਆਂ ਸੀ, ਸਾਰੀਆਂ ਇਹਨਾਂ ਨੇ ਬੰਦ ਕੀਤੀਆਂ ਪਹਿਲੀਆਂ ਸਰਕਾਰਾਂ ਨੇ।
ਜੀ। ਜੀ।
ਤੇ ਗੰਨਾ ਜਿਹੜਾ ਆ ਜਿਹੜੀ ਜ਼ਮੀਨ ਆ, ਇਹ ਭਰਪੂਰ ਗੰਨੇ ਦਾ ਨਾਮੋ ਨਿਸ਼ਾਨ ਨਹੀਂਗਾ।
ਜੀ।
ਜੇ ਬਦਲਵੇਂ ਤੌਰ ਤੇ ਮੈਂ ਕਹਿਣਾ ਚਾਹੁੰਦਾ ਕਿ ਜੇ ਸਰਕਾਰ ਕਹਿੰਦੀ ਹੈ ਵੀ ਝੋਨਾ ਨਾ ਲਾਓ ਤੇ ਲਾਉਣ ਕੀ ਕਿਸਾਨ?
ਜੀ।
ਕੋਈ ਦੱਸੇ ਨਾ ਸਰਕਾਰ ਵੀ ਇਹਦੀ ਗਰੰਟੀ ਕਰਦੀ ਆ ਸਰਕਾਰ ਵੀ ਆਹ ਫਸਲ ਬੀਜੋ ਤੇ ਉਹਦੀ ਤੁਹਾਡੀ ਮੰਡੀਆਂ ਦੇ ਵਿੱਚ ਪੂਰੀ ਕਦਰ ਹੋਏਗੀ। ਇਹ ਸਭ ਕਹਿਣ ਦੀਆਂ ਗੱਲਾਂ ਨੇ। ਮੋਟੇ ਤੌਰ ਤੇ ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਬਈ ਪੂੰਜੀਪਤੀਆਂ ਨੂੰ ਜ਼ਮੀਨ ਜਿਹੜੀ ਆ ਉਹ ਸਾਰੀ ਦੇਣ ਲਈ ਰਾਹ ਪੱਧਰਾ ਕੀਤਾ ਜਾ ਰਿਹਾ।
ਜੀ।
ਕਿਸਾਨਾਂ ਨੂੰ ਖਰਾਬ ਕਰੋ। ਇਹ ਨਹੀਂਗਾ ਵੀ ਇੱਥੇ ਝੋਨੇ ਦੀ ਲੋੜ ਨਹੀਂ, ਇਹ ਬਹੁਤ ਵੱਡਾ ਦੇਸ਼ ਆ।
ਜੀ।
ਇੱਥੇ ਪਝੱਤਰ ਪਰਸੈਂਟ ਆਬਾਦੀ ਜਿਹੜੀ ਆ ਵਿਚਾਰੀ ਉਹ ਭੁੱਖਮਰੀ ਦਾ ਸ਼ਿਕਾਰ ਆ, ਤੇ ਕੀ ਇੱਥੇ ਚੌਲ ਦੇਸ਼ ਨੂੰ ਲੋੜ ਨਹੀਂ ਹੈਗੀ?
ਜੀ। ਜੀ।
ਸਿਰਫ ਇਹ ਆ ਕਿ ਕਿਸਾਨ ਨੂੰ ਰੋਲਿਆ ਜਾ ਰਿਹਾ, ਜਿਹੜਾ ਅੰਨਦਾਤਾ ਉਹਨੂੰ ਖੇਤੀ ਚੋਂ ਬਾਹਰ ਕਰਨ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੀ।
ਇਸੇ ਤਰ੍ਹਾਂ ਜਿਹੜੇ ਸਰਕਾਰੀ ਅਦਾਰੇ ਨੇ, ਜਿਹੜੇ ਪਬਲਿਕ ਸੈਕਟਰ ਦੇ ਅਦਾਰੇ ਨੇ, ਜਿਹੜੇ ਨਹਿਰੂ ਦੇ ਰਾਜ ਰਾਜ ਦੇ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵਧੇ ਫੁੱਲੇ, ਭਾਖੜਾ ਡੈਮ ਵਰਗੇ ਡੈਮ ਬਣੇ, ਉਹਨਾਂ ਸਭਨਾਂ ਦਾ ਭੋਗ ਪਾਇਆ ਜਾ ਰਿਹਾ।
ਜੀ।
ਤੁਸੀਂ ਕਿਸੇ ਵੀ ਸਰਕਾਰੀ ਅਦਾਰੇ ਦੇ ਵਿੱਚ ਜਾ ਕੇ ਵੇਖ ਲਓ, ਉੱਥੇ ਭੰਗ ਭੁੱਜਦੀ ਆ, ਉੱਥੇ ਕਿਤੇ ਕੋਈ ਕਰਮਚਾਰੀ ਨਹੀਂ ਦਿਖਦਾ, ਬਿਲਡਿੰਗਾਂ ਸਾਰੀਆਂ ਤਹਿਸ ਨਹਿਸ ਹੋ ਗਈਆਂ।
ਜੀ ਜੀ ਜੀ, ਜੀ।
ਤੇ ਅਸੀਂ ਕਿਵੇਂ ਕਹਿ ਸਕਦੇ ਵੀ ਭਗਵੰਤ ਮਾਨ ਦੀ ਨੀਤੀ ਜਿਹੜੀ ਆ ਪ੍ਰਕਾਸ਼ ਸਿੰਘ ਬਾਦਲ ਨਾਲੋਂ ਤੇ ਕੈਪਟਨ ਅਮਰਿੰਦਰ ਨਾਲੋਂ ਤੇ ਚੰਨੀ ਨਾਲੋਂ ਅਲੱਗ ਆ? ਕੁਝ ਗਰਾਊਂਡ ਤੇ ਤਾਂ ਸਾਨੂੰ ਦਿਖਿਆ ਨਹੀਂ ਅਲੱਗ।
ਜੀ ਜੀ
ਇਹ ਭਗਵੰਤ ਮਾਨ ਕਹਿੰਦਾ ਵੀ ਕੋਈ ਧਰਨਾ ਨਹੀਂ ਲੱਗੇਗਾ ਮੇਰੀ ਸਰਕਾਰ 'ਚ।
ਲਿਫਟਿੰਗ ਨਾ ਹੋਣ ਤੇ ਵੀ ਮੰਡੀਆਂ 'ਚ ਜਿਹੜੀਆਂ ਮੁਸ਼ਕਲਾਂ ਆਈਆਂ ਨੇ ਕਿਸਾਨਾਂ ਨੂੰ, ਉਹ ਸਾਰੀਆਂ ਮੁਸ਼ਕਲਾਂ ਦਾ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਕੇਂਦਰ ਤੇ ਭਾਂਡਾ ਭੰਨਿਆ ਗਿਆ, ਤਾਂ ਕਿਵੇਂ ਵੇਖਦੇ ਹੋ ਜੀ?
ਨਹੀਂ ਨਹੀਂ, ਬਿਲਕੁਲ ਅਸੀਂ ਨਹੀਂ ਇਹ ਕਹਿ ਸਕਦੇ ਵੀ ਪੰਜਾਬ ਸਰਕਾਰ ਇਹ ਚੋਂ ਬਰੀ ਆ।
ਜੀ।
ਪੰਜਾਬ ਸਰਕਾਰ ਨੇ ਠੀਕ ਸਮੇਂ ਤੇ ਕੋਈ ਪ੍ਰਬੰਧ ਨਹੀਂ ਕੀਤਾ।
ਜੀ।
ਕੇਂਦਰ ਦੀ ਸਰਕਾਰ ਦੇ ਨਾਲ ਕਿਸੇ ਕਿਸਾਨ ਆਗੂ ਨੇ ਨਹੀਂ ਜਾ ਕੇ ਗੱਲ ਕਰਨੀ, ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਰਨੀ ਆ ਐਡਵਾਂਸ ਵੀ ਮੇਰੀ ਫਸਲ ਜਿਹੜੀ ਪੱਕ ਕੇ ਤਿਆਰ ਆ ਪੰਜਾਬ ਦੀ ਤੇ ਮੈਂ ਉਹਦਾ ਕਿਵੇਂ ਬੰਦੋਬਸਤ ਕਰਨਾ।
ਜੀ। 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 ਜੀ।
ਇਸ ਕਰਕੇ ਐਵੇਂ ਕੇਂਦਰ ਦੇ, ਠੀਕ ਆ ਕੇਂਦਰ ਸਰਕਾਰ ਨੂੰ ਵੀ ਅਸੀਂ ਬਰੀ ਨਹੀਂ ਕਰਦੇ, ਕੇਂਦਰ ਸਰਕਾਰ ਤਾਂ ਕਸੂਰਵਾਰ ਹੈ ਹੀ ਹੈ, ਪਰ ਭਗਵੰਤ ਮਾਨ ਇਹ ਕਹਿ ਕੇ ਬਰੀ ਹੋ ਜੇ ਵੀ ਇਹ ਸਾਰਾ ਕੁਝ ਕੇਂਦਰ ਸਰਕਾਰ ਕਰ ਰਹੀ ਆ, ਮੈਂ ਤੇ ਬਿਲਕੁਲ ਚਿੱਟੇ ਕਾਗਜ਼ ਵਾਂਗੂ ਸਾਫ਼ ਆ।
ਜੀ। ਜੀ।
ਅਸੀਂ ਇਸ ਗੱਲ ਨਾਲ ਸਹਿਮਤ ਨਹੀਂ। ਭਗਵੰਤ ਮਾਨ ਸਰਕਾਰ ਵੀ ਕੇਂਦਰ ਸਰਕਾਰ ਦੀਆਂ ਲੀਹਾਂ ਤੇ ਚੱਲ ਰਹੀ ਆ, ਸਾਰੀਆਂ ਨੀਤੀਆਂ ਉਹਦੇ ਵਾਲੀਆਂ ਲਾਗੂ ਕਰ ਰਹੀ ਆ, ਭਾਵੇਂ ਉਹ ਕਿਸਾਨੀ ਨੂੰ ਪ੍ਰਭਾਵਿਤ ਕਰਦੀਆਂ ਹੋਣ ਤੇ ਭਾਵੇਂ ਉਹ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ ਪ੍ਰਭਾਵਿਤ ਕਰਦੀਆਂ ਹੋਣ।
ਜੀ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।